ਪਿੰਡ ਦੇ ਮੋਹਤਬਰ ਸੱਜਣ ਭਾਈ ਸਾਹਿਬ ਭਾਈ ਜਥੇਦਾਰ ਧਿਆਨ ਸਿੰਘ ਜੀ ਮੰਡ ਖਿਡਾਰੀ ਵੀਰਾਂ ਨੂੰ ਅਸ਼ੀਰਵਾਦ ਦੇ ਰਹੇ ਨੇ। ਸਿੱਟੀ ਢਿੱਲੋਂ ਜੀ ਔਰ ਸਾਡੇ ਹੋਰ ਪਤਵੰਤੇ ਸੱਜਣ ਦੋਨੋਂ ਟੀਮਾਂ ਨੂੰ ਆਸ਼ੀਰਵਾਦ ਦੇ ਰਹੇ ਨੇ। ਇਸ ਤੋਂ ਬਾਅਦ ਕਬੱਡੀ ਓਪਨ ਦੀ ਟੱਕਰ ਹੋਣੀ ਹੈ, ਸੋ ਬੇਨਤੀ ਕਰਦੇ ਹਾਂ ਪਲੇਅਰਾਂ ਨੂੰ ਉਹ ਵੀ ਸਾਥ ਦੇਣ।
ਬਾਈ ਬਣ ਕੇ ਓਪਨ ਦੀਆਂ ਟੀਮਾਂ ਨੂੰ ਮੈਂ ਬੇਨਤੀ ਕਰੂੰਗਾ, ਧੀਰਾ ਪੱਤਰਾ ਤੇ ਭੰਗਾਲਾ, ਇਹ ਟੀਮਾਂ ਜਿਹੜੀਆਂ ਰੈਡੀ ਰਹਿਣਗੀਆਂ, ਧੀਰਾ ਪੱਤਰਾ ਤੇ ਭੰਗਾਲਾ ਦੀਆਂ ਟੀਮਾਂ। ਸੋ ਉਧਰਲੇ ਪਾਸੇ ਖਿਡਾਰੀਆਂ ਦੇ ਨਾਲ ਜਾਣ ਤੇ ਪਹਿਚਾਣ ਕੀਤੀ ਜਾ ਰਹੀ ਆ। ਇੱਕ ਯਾਦਗਾਰੀ ਤਸਵੀਰ।